ਮੇਰਾ ਨਾਮ ਸੰਜੀਤ ਕੁਮਾਰ ਤੁਲੀ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਲਾਨੌਰ ਜ਼ਿਲ੍ਹਾ ਗੁਦਾਸਪੁਰੋਂ ਕੰਪਿਊਟਰ ਫੈਕਲਟੀ ਦੀਆਂ ਸੇਵਾਵਾਂ ਨਿਭਾ ਰਿਹਾ ਹਾਂ ਤੇ ਪੰਜਾਬ ਸਰਕਾਰ ਵੱਲੋਂ ਸਿੱਖਿਆ ਵਿਭਾਗ ਵਿੱਚ ਵਧੀਆ ਸੇਵਾਵਾਂ ਦੇਣ ਕਰਕੇ ਸਮਾਜ ਨੂੰ ਸੇਧ ਦੇਣ ਕਰਕੇ ਤੇ ਹੋਰ ਜਿਹੜੀਆਂ ਐਕਸਟਰਾ ਐਕਟੀਵਿਟੀ ਜਿਹੜੀਆਂ ਬਤੌਰ ਜਿਹੜੀਆਂ ਬੱਚਾ ਨੂੰ ਕੁਆਲਟੀ ਐਜੂਕੇਸ਼ਨ ਦੇਣ ਕਰਕੇ ਉਹਨੂੰ ਪੰਜਾਬ ਸਰਕਾਰ ਨੇ ਮੇਰੇ ਕੰਮ ਨੂੰ ਦੇਖਦੇ ਹੋਏ ਮੈਨੂੰ ਆਵਾਜ਼ਨ ਨਿਵਾਜਾ ਮੈਂ ਬਹੁਤ ਬਹੁਤ ਸ਼ੁਕਰੀਆ ਮਾਨਯੋਗ ਮੁੱਖ ਮੰਤਰੀ ਜੀ ਦਾ ਮਾਨਜੋ ਸਿੱਖਿਆ ਮੰਤਰੀ ਜੀ ਦਾ ਤੇ ਸਾਡੇ ਜਿਹੜੇ ਸਿੱਖਿਆ ਵਿਭਾਗ ਦੇ ਉੱਚ ਅਧਿਕਾਰੀ ਹੁੰਦਾ ਕੀ ਕੀ ਪ੍ਰਾਪਤੀਆਂ ਜਿene ਬੱਚਿਆਂ ਨੂੰ ਕਿਹੜੇ ਕਿਹੜੇ ਕੋਰਸ ਕਰਵਾ ਦਿੱਤੇ ਆ ਸੱਜੇ ਮੇਰਾ ਪ੍ਰਾਪਤੀਆਂ ਦੀ ਗੱਲ ਕਰਾਂ ਤੇ ਇੰਟਰਨੈਸ਼ਨਲ ਲੈਵਲ ਤੇ ਵਿੱਚ ਮੈਂ ਬੱਚਿਆਂ ਦਾ ایکسپੋਜ਼ਰ 150 ਤੋਂ ਵੱਧ ਜਿਹੜੇ ਆ ਬੱਚੇ ਜਿਹੜੇ ਆ ਇੰਟਰਨੈਸ਼ਨਲ ਯੂਨੀਵਰਸਿਟੀਆਂ ਦੇ ਵਿੱਚ ਕਾਲਜਾਂ ਦੇ ਵਿੱਚ ਵਿਦ 스ਕਾਲਰਸ਼ਿਪ ਲੱਖਾਂ ਰੁਪਏ ਦੀ ਸਕਾਲਰਸ਼ਿਪ ਜਿਹੜੀ ਉਹ ਲੈ ਚੁੱਕੇ ਨੇ 2000 ਤੋਂ ਵੱਧ ਬੱਚੇ ਨੂੰ ਗਾਈਡ ਕਰਕੇ ਉਹਨਾਂ ਨੂੰ ਇੰਜੀਨੀਅਰ ਡਾਕਟਰ ਤੇ ਵਕ ਵਕ ਹੋ ਟੈਕਨੀਕਲ ਕੋਰਸਾਂ ਚ ਪੁਲਿਸ ਲਾਈਨ ਚ ਆਰਮੀ ਅਫਸਰ ਜਿਹੜੇ ਆ ਉਹਨਾਂ ਨੂੰ ਗਾਈਡ ਕਰਕੇ ਉਹ ਬਣਾ ਚੁੱਕਾ ਤੇ ਬਾਕੀ ਜਿਹੜੇ ਆ ਲਗਾਤਾਰ ਮੇਰੀ ਕੋਸ਼ਿਸ਼ ਜਿਹੜੀ ਆ ਉਹ ਜਾਰੀ ਹੈ ਪੰਜਾਬੀ ਭਾਸ਼ਣ ਪਰਫੈਕਟ ਕਰਨ ਦੇ ਲਈ ਕੀ ਕੋਸ਼ਿਸ਼ ਸਰ ਪੰਜਾਬ ਸਿੱਖਿਆ ਵਿਭਾਗ ਪੰਜਾਬ ਦੇ ਨਾਲ ਮਿਲ ਕੇ ਤੇ 13 ਕੰਟਰੀਆਂ ਦੇ ਵਿੱਚ ਮੈਂ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀਆਂ ਜਾ ਰਹੀਆਂ ਨੇ ਤੇ ਅਮਰੀਕਾ ਕੈਨੇਡਾ ਇੰਗਲੈਂਡ ਆਸਟ੍ਰੇਲੀਆ ਇਹਦੇ ਵਿੱਚ ਮੁੱਖ ਕੰਟਰੀਆਂ ਨੇ ਤੇ ਉਹਦੇ ਵਿੱਚ ਜਿਹੜੀਆਂ ਪੰਜਾਬੀ ਮੂਲ ਜਿਹੜੇ ਬੰਦੇ ਆ ਜਿਹੜੇ ਡਾਕਟਰ ਇੰਜੀਨੀਅਰ ਕਿਸੇ ਨਾ ਕਿਸੇ ਰੂਪ ਵਿੱਚ ਸਾਡੇ ਨਾਲ ਜੁੜਦੇ ਆ ਜਾਂ ਉੱਥੇ ਵਪਾਰ ਕਰ ਰਿਹਾ ਜਾਂ ਉੱਥੇ ਸਟੱਡੀ ਕਰ ਰਿਹਾ ਉਹਨਾਂ ਦੇ ਉਹਨਾਂ ਨਾਲ ਕੰਟੈਕਟ ਕੀਤਾ ਜਾ ਰਿਹਾ ਤੇ ਫਿਰ ਉਹਨਾਂ ਦੇ ਥਰੂ ਉੱਥੇ ਸਾਈਨ ਬੋਰਡ ਲਗਾਏ ਜਾ ਰਹੇ ਆ ਉਹ ਪੰਜਾਬੀ ਭਾਸ਼ਾ ਜਿਹੜੀ ਆ ਉਹ ਉੱਪਰ ਸਾਈਨ ਬੋਰਡ ਤੇ ਬਿਲਕੁਲ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ ਉੱਪਰ ਲਗਾਈ ਜਾਏ ਤੇ ਬਾਕੀ ਜ ਇਹ ਲੈ ਤਲੇ ਕੀ ਤੀਆਂ ਜਾਣ ਤੇ ਪੰਜਾਬੀ ਜਿਹੜੇ ਆ ਬੋਲਦੇ ਜਿਹੜੇ ਉੱਥੇ ਲੋਕ ਆ ਜੋ ਉੱਥੇ ਵਸ ਚੁੱਕੇ ਨੇ ਪਰਮਨੈਂਟਲੀ ਵਸ ਚੁੱਕੇ ਨੇ ਤੇ ਉਹਨਾਂ ਦੇ ਉਹਨਾਂ ਨੂੰ ਗੁਜਾਰਿਸ਼ ਹੈ ਕਿ ਉਹਨਾਂ ਦੇ ਆਪਣੇ ਬੱਚਿਆਂ ਦੇ ਨਾਲ ਘਰ ਦੇ ਵਿੱਚ ਪੰਜਾਬੀ ਜ਼ਰੂਰ ਬੋਲਣ ਕਿਉਂਕਿ ਜੇ ਉਹ ਪੰਜਾਬੀ ਬੋਲਣਗੇ ਤੇ ਉਹ ਪੰਜਾਬੀ ਨਾਲ ਜੁੜਨਗੇ ਤੇ ਜੇ ਪੰਜਾਬੀ ਨਾਲ ਜੁੜਨਗੇ ਤੇ ਪੰਜਾਬ ਨਾਲ ਜੁੜਨਗੇ ਤੇ ਪੰਜਾਬ ਪੰਜਾਬੀਆਂ ਦੀ ਸੇਵਾ ਕਰਨਗੇ ਕਿੰਨੇ ਬੱਚੇ ਨੂੰ ਤੱਕ ਜਿਹਨਾਂ ਨੂੰ ਕੋਰਸ ਕਰਵਾ ਚੁੱਕੇ ਕਿਤੇ ਕਿਤੇ ਸੈਟ ਕੀਤੇ ਆ ਸਰ ਲਗਭਗ ਜੇ 150 ਤੋਂ ਵੱਧ ਇੰਟਰਨੈਸ਼ਨਲ ਲੈਵਲ ਤੇ ਆ ਤੇ 2000 ਦੇ ਕਰੀਬ ਲਗਭਗ ਜਿਹੜੇ ਬੱਚੇ ਆ ਉਹ ਪੰਜਾਬ ਸਟੇਟ ਤੇ ਨੈਸ਼ਨਲ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੂੰ ਤਿਆਰੀ ਕਰਵਾ ਕੇ ਗਾਈਡ ਕਰਵਾ ਕੇ ਉਹਨਾਂ ਨੂੰ ਕੋਰਸ ਕਰਵਾ ਚੁੱਕੇ ਆ ਤੇ ਉਹਦੇ ਵਿੱਚ ਲਗਾਤਾਰ ਬੱਚੇ ਜਿਹੜੇ ਕੋਰਸ ਕਰ ਰਹੇ ਨੇ ਤੇ ਉੱਚ ਪ੍ਰਲਬਦੀਆਂ ਤੇ ਹਾਸਲ ਕਰ ਰਹੇ ਆ ਜੌਬ ਹਾਸਲ ਕਰ ਰਹੇ ਆ ਮਲਟੀਨੇਸ਼ਨਲ ਕੰਪਨੀਆਂ ਦੇ ਵਿੱਚ ਜਾ ਰਹੇ ਨੇ ਪੰਜਾਬ ਗਵਰਨਮੈਂਟ ਦੇ ਵਿੱਚ ਜਾ ਰਹੇ ਨੇ ਸੈਂਟਰ ਗਵਰਨਮੈਂਟ ਦੇ ਵਿੱਚ ਜਾ ਰਹੇ ਨੇ ਤੇ ਵਕ ਵਕ ਲੈਵਲ ਤੇ ਜਿਹੜਾ ਕੰਪੀਟੀਸ਼ਨ ਕਲੀਅਰ ਕਰ ਰਹੇ ਨੇ ਪੰਜਾਬ ਦੀ ਨੌਜਵਾਨ ਪੀੜ੍ਹੀ ਜਿਹੜੀ ਆ ਪੰਜਾਬ ਬਾਹਰ ਦਾ ਰੁੱਖ ਨਾ ਕਰੇ ਉਸ ਨੂੰ ਲੈ ਕੇ ਕੀ ਕੁਝ ਕੀਤਾ ਜਾ ਰਿਹਾ ਤਾਂ ਜਾਂ ਕੀ ਅਪੀਲ ਹੈਗੀ ਸਰ ਪੰਜਾਬ ਦੀ ਜਿਹੜੀ ਨੌਜਵਾਨੀ ਪੀਣੀ ਬਾਹਰ ਜਾ ਰਹੀ ਆ ਜੋ ਮੈਂ ਪਰਸਨਲ ਫੀਲ ਕਰਦਾ ਕਿ ਉਹਨਾਂ ਨੂੰ ਇੱਕ ਕਾਉਂਸਲਿੰਗ ਦੀ ਗਾਈਡਲਾਈਨ ਦੀ ਜਿਹੜੀ ਆ ਉਹ ਲੋੜ ਹੈ ਕਿਉਂਕਿ ਜੇ ਆਪਾਂ ਬੱਚੇ ਨੂੰ ਕਾਉਂਸਲਿੰਗ ਕਰਦੇ ਆ ਗਾਈਡਲਾਈਨ ਕਰਦੇ ਆ ਉਹਨੂੰ ਰਾਹ ਦਿਖਾਉਨੇ ਆ ਕਿਉਂਕਿ ਬੱਚਾ ਜਦੋਂ ਸਿੱਖਦਾ ਸਭ ਤੋਂ ਵੱਧ ਆਪਣੇ ਆਲੇ ਦੁਆਲੇ ਤੋਂ ਸਿੱਖਦਾ ਤੇ ਆਪਣੇ ਹਮਵਰਤ ਤੋਂ ਸਿੱਖਦਾ ਖਾਣ ਪੀਣ ਨੇ ਰਹਿਣ ਬਹਿਣ ਸਹਿਣ ਜਦੋਂ ਕੋਈ ਚੀਜ਼ ਇਦਾਂ ਦੀ ਦੇਖ ਲੈਂਦਾ ਪ੍ਰਭਾਵਿਤ ਹੋ ਜਾਂਦਾ ਕਿ ਇਹ ਆਪਾਂ ਜਿਹੜੀ ਆ ਉਹ ਘੱਟ ਐਜੂਕੇਸ਼ਨ ਪ੍ਰਾਪਤ ਕਰਨ ਤੇ ਬਾਵਜੂਦ ਉਹ ਚਾਹੁੰਦਾ ਕਿ ਮੈਂ ਬਾਹਰ ਜਾਵਾਂ ਤੇ ਬਾਹਰ ਜਾ ਕੇ ਜਿਹੜੇ ਆ ਉਹ ਪੈਸੇ ਕਮਾਵਾਂ ਤੇ ਬਟ ਜੇ ਉਹਨਾਂ ਨੂੰ ਗਾਈਡ ਕੀਤਾ ਜਾਏ ਕਿ ਤੁਸੀਂ ਇੱਥੇ ਰਹਿ ਕੇ ਬਾਹਰ ਲੇਬਰ ਦੇ ਰੂਪ ਚਕ ਜਾਣਾ ਨਹੀਂ ਆ ਜੇ ਤੁਸੀਂ ਜਾਣਾ ਚਾਹੁੰਦੇ ਹੋ ਤੇ ਉਹ ਚ ਸਿੱਖੇ ਵਾਸਤੇ ਜਾਓ ਕੰਪੀਟੀਸ਼ਨ ਵਾਸਤੇ ਜਾਓ ਤਾਂ ਜੋ ਤੁਹਾਡਾ ਮਾਨ ਸਨਮਾਨ ਜਿਹੜਾ ਉਹ ਬਣਿਆ ਰਹੇ ਤੇ ਇਸ ਕਰਕੇ ਬੱਚਿਆਂ ਨੂੰ ਗਾਈਡ ਕਰਨ ਦੀ ਬਹੁਤ ਲੋੜ ਆ ਕਾਉਂਸਲਿੰਗ ਦੀ ਬੱਚਿਆਂ ਨੂੰ ਲਗਾਤਾਰ 6ਵੀਂ ਕਲਾਸ ਤੋਂ ਲੈ ਕੇ ਪਲੱਸ 2 ਤੱਕ ਜੇ ਆਪਾਂ ਬੱਚੇ ਦੀ ਕਾਉਂਸਲਿੰਗ ਕਰ ਦਿੰਦੇ ਆ ਤੇ ਮੈਨੂੰ ਨਹੀਂ ਉਮੀਦ ਕੋਈ ਬੱਚਾ ਜੇ ਇਹ ਸੋਚੇਗਾ ਕਿ ਮੈਂ ਪਲੱਸ ਬਾਹਰ ਜਾਣਾ ਜੀ ਬਾਹਰ ਜਾ ਕੇ ਲੇਬਰ ਕਰਨੀ ਆ ਜੀ ਪੈਸੇ ਕਮਾਉਣੇ ਬੱਚਾ ਸੋਚੇਗਾ ਕਿ ਮੈਂ ਬਾਹਰ ਜਾ ਕੇ ਉੱਚ ਸਿੱਖਿਆ ਹਾਸਲ ਕਰਨੀ ਆ ਜਾਂ ਮੈਂ ਇੱਥੇ ਰਹਿ ਕੇ ਉੱਚ ਸਿੱਖਿਆ ਹਾਸਲ ਕਰਨੀ ਆ ਉਸ ਤੋਂ ਬਾਅਦ ਮੈਂ ਅਫਸਰ ਬੰਨਾ ਤੇ ਵੱਡਾ ਅਫਸਰ ਬੰਨਾ ਤੇ ਵੱਡੇ ਅਫਸਰ ਦੇ ਵਿੱਚ ਪੀਪ ਹੁੰਦੇ ਆ ਤੇ ਬੱਚੇ ਕਰ ਸਕਦੇ ਆ ਬੱਚੇ ਬੱਚੇ ਚ ਕੈਲੀਬਰ ਬਹੁਤ ਜ਼ਿਆਦਾ ਹੁੰਦਾ ਇਸ ਕਰਕੇ ਸਿਰਫ ਉਹਨਾਂ ਨੂੰ ਗਾਈਡ ਲਾਈਨ ਦੀ ਲੋੜ ਹੈ ਤੇ ਚੰਗੀ ਜਿਹੜੀ ਸਿੱਖਿਆ ਜਿਹੜੀ ਆ ਕੁਆਲਿਟੀ ਦੀ ਸਿੱਖਿਆ ਜਦੋਂ ਆਪਾਂ ਬੱਚਿਆਂ ਨੂੰ ਦਾਂਗੇ ਤੇ ਮੈਨੂੰ ਲੱਗਦਾ ਬੱਚੇ ਜ਼ਰੂਰ ਗਿਰਹ ਕਰਨਗੇ